ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਔਰ ਖਾਸ ਕਰਕੇ ਸਿੱਖ ਸੰਗਤ ਨੂੰ ਅਪੀਲ ਕਰਨ ਦੇ ਲਈ ਅੱਜ ਮੈਂ ਇੱਥੇ ਗੁਰਦੁਆਰਾ ਸਾਹਿਬ ਮੰਗੂ ਚੱਕ ਦੇ ਵਿੱਚੋਂ ਲਾਈਵ ਹੋਇਆ ਹਾਂ। ਤੁਸੀਂ ਦੇਖ ਰਹੇ ਹੋ ਮੇਰੇ ਨਾਲ ਇੱਥੇ ਦੀ ਕਮੇਟੀ ਅਤੇ ਇੱਥੇ ਦੀ ਸੰਗਤ, ਨੌਜਵਾਨ ਵੀਰ ਵੀ ਸਭ ਖੜੇ ਨੇ। ਗੁਰਦੁਆਰਾ ਸਾਹਿਬ ਮੰਗੂ ਚੱਕ ਇਹ ਉਹ ਜਗ੍ਹਾ ਹੈ ਜਿੱਥੇ ਪਿਛਲੇ ਦਿਨੀ ਹੜ੍ਹ ਆਇਆ ਸੀ ਜੰਮੂ ਦੇ ਵਿੱਚ, ਮੀਰਾ ਸਾਹਿਬ ਦੇ ਲਾਗੇ ਹੈ। ਤੇ ਇਸ ਗੁਰਦੁਆਰਾ ਸਾਹਿਬ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਸੀ, ਪਰ ਸੰਗਤ ਦੇ ਯੋਗਦਾਨ ਦੇ ਨਾਲ, ਆਪ ਸਮੂਹ ਸੰਗਤ ਦੀ ਦਸਵੰਧ ਦੇ ਨਾਲ ਇਸ ਗੁਰਦੁਆਰਾ ਸਾਹਿਬ ਨੂੰ ਮੁੜ ਕੇ ਸੁਰਜੀਵ ਕੀਤਾ ਗਿਆ ਔਰ ਇਸ ਦੀ ਬਿਲਡਿੰਗ ਨੂੰ ਮੁੜ ਕੇ ਹਰਾ ਭਰਾ ਕਰਕੇ ਇੱਥੇ ਮਹਾਰਾਜ ਜੀ ਦੇ ਸਰੂਪ ਜਿਹੜੇ ਸੀ ਉਹਨਾਂ ਨੂੰ ਫਿਰ ਤੋਂ ਸਥਾਪਿਤ ਕੀਤਾ ਗਿਆ। ਹੁਣ ਇਸੇ ਗੁਰਦੁਆਰਾ ਸਾਹਿਬ ਦੇ ਵਿੱਚ ਲੈਂਟਰ ਦੀ ਜਿਹੜੀ ਸੇਵਾ ਹੈ ਉਹ ਜਿਹੜੀ ਹੈ ਉਹ ਚੱਲ ਰਹੀ ਹੈ ਔਰ ਇੱਥੇ ਦੇ ਪਤਵੰਤੇ ਸੱਜਣ ਵੀ ਸਾਡੇ ਨਾਲ ਖੜੇ ਨੇ। ਮੈਂ ਤੁਹਾਨੂੰ ਫਿਰ ਤੋਂ ਦੱਸ ਦਿਆਂ, ਮੰਗੂ ਚੱਕ ਜਿੱਥੇ ਕਿ ਸਿਰਫ 7 ਤੋਂ 8 ਘਰ ਸਿੱਖ ਪਰਿਵਾਰ ਜਿਹੜੇ ਨੇ ਉਹ ਵਸਦੇ ਨੇ ਇੱਥੇ, ਪਰ ਇਹਨਾਂ 7-8 ਪਰਿਵਾਰਾਂ ਨੇ ਇਸ ਗੁਰੂ ਘਰ ਦੀ ਜਿਹੜੀ ਸਾਂਭ ਸੰਭਾਲ ਹੈ ਉਹ ਆਪ ਆਪਣੇ ਹੱਥੀਂ ਰੱਖੀ ਹੋਈ ਹੈ ਔਰ ਇਸ ਗੁਰੂ ਘਰ ਦੀ ਜਿਹੜੀ ਸੇਵਾ ਵੀ ਜਿਹੜੀ ਹੈ ਉਹ ਆਪ ਇੱਥੇ ਨਾਲ ਹੋ ਕੇ ਕਰਦੇ ਨੇ। ਸਾਡੇ ਨਾਲ ਜੁੜੇ ਨੇ ਵੀਰ ਜੀ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਚਰਨ ਸਿੰਘ ਹੈ ਵੀਰ ਜੀ।
ਗੁਰਚਰਨ ਸਿੰਘ ਜੀ, ਅੱਜ ਤੁਸੀਂ ਵੀ ਇੱਥੇ ਪਹੁੰਚੇ ਹੋ ਮੰਗੂ ਚੱਕ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਸੇਵਾ ਚੱਲ ਰਹੀ ਹੈ, ਆਪ ਜੀ ਕੀ ਕਹਿਣਾ ਚਾਹੋਗੇ, ਸੰਗਤ ਤੱਕ ਕੋਈ ਸੁਨੇਹਾ ਪਹੁੰਚਾਉਣਾ ਚਾਹੋ?
ਦੇਖੋ ਵੀਰ ਜੀ, ਤੁਸੀਂ ਦੱਸਿਆ ਹੀ ਹੈ ਜਿਸ ਤਰ੍ਹਾਂ ਕਿ ਇਸ ਪਿੰਡ ਦੇ ਵਿੱਚ ਤਕਰੀਬਨ 6-7 ਘਰ ਹੀ ਹਨ ਆਪਣੇ ਸਿੱਖ ਪਰਿਵਾਰਾਂ ਦੇ, ਤੇ ਜਿੱਥੇ ਘੱਟ ਗਿਣਤੀ 'ਚ ਸਿੱਖ ਹੋਣ ਤੇ ਉੱਥੇ ਬਾਹਰ ਦੇ ਜਿੰਨੇ ਵੀ ਗੁਰਸਿੱਖ ਭਰਾ ਨੇ, ਜਿੱਥੇ ਤੱਕ ਤੁਹਾਡਾ ਚੈਨਲ ਦੇ ਮਾਧਿਅਮ ਨਾਲ ਪਤਾ ਚੱਲ ਰਿਹਾ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਜਦੋਂ ਵੀ ਇਹਨਾਂ ਦੇ ਪ੍ਰਬੰਧਕ ਕਿਸੇ ਨੂੰ ਕਾਲ ਕਰਦੇ ਨੇ ਤੇ ਸਾਨੂੰ ਇੱਥੇ ਪੁੱਜਣਾ ਚਾਹੀਦਾ।
ਜੀ,
ਜਿਵੇਂ ਹੁਣ ਇਹਨਾਂ ਦਾ ਲੈਂਟਰ ਦਾ ਕੰਮ ਸੀ ਤੇ ਗੁਰਦੁਆਰਾ ਸਾਹਿਬ ਦਾ ਤਕਰੀਬਨ ਇਹਨਾਂ ਦਾ ਕੰਮ ਹੋ ਚੁੱਕਿਆ ਹੈ।
ਜੀ,
ਹੁਣ ਇਹ ਜੋ ਇਹਨਾਂ ਕੋਲ ਮਾਇਆ ਸੀ ਕਮੇਟੀ ਦੇ ਕੋਲ ਉਹ ਕਹਿੰਦੇ ਕਿ ਸਾਡੀ ਅਸੀਂ ਲੈਂਟਰ ਤੱਕ ਜਿਹੜਾ ਉਹ ਕਾਰਵਾਈ ਕਰਵਾ ਦਿੱਤੀ ਅਸੀਂ ਸਾਰੀ।
ਜੀ,
ਇਸ ਤੋਂ ਬਾਅਦ ਜਿਹੜਾ ਅੱਗੇ ਜੋ ਵੀ ਫਿਨਿਸ਼ਿੰਗ ਹੋਣੀ ਹੈ ਜਾਂ ਗੁਰਦੁਆਰਾ ਸਾਹਿਬ ਦੇ ਜੋ ਬਾਕੀ ਕਾਰਜ ਰਹਿੰਦੇ ਨੇ, ਉਹ ਜਿਹੜਾ ਆ ਸੰਗਤ ਵੱਧ ਚੜ੍ਹ ਕੇ ਜੋ ਵੀ ਹੈ ਮਾਇਆ ਦੀ ਸੇਵਾ ਕਰੇ ਜਾਂ ਫਿਜ਼ੀਕਲੀ ਆ ਕੇ ਇੱਥੇ ਉਹ ਵੀ ਸੇਵਾ ਕਰਵਾ ਸਕਦੇ ਨੇ। ਤੇ ਸੋ ਇਹੀ ਸੰਗਤ ਨੂੰ ਅਪੀਲ ਹੈ ਕਿ ਜਿਸ ਤਰ੍ਹਾਂ ਚਲੋ ਹਰ ਬੰਦਾ ਨਿਕਲਦਾ ਹੈ ਨਾ, ਜਿਸ ਤਰ੍ਹਾਂ ਤੁਸੀਂ ਦੇਖਿਆ ਹੀ ਹੈ ਪਿੱਛੇ ਕੋਲਪੁਰ ਵਿਖੇ ਜਿਹੜੀ ਬੇਅਦਬੀ ਹੋਈ ਹੈ ਹਨਾ, ਗੁਰੂ ਦਾ ਦਰਦ ਹੈ ਸੀ ਤੇ ਸੰਗਤ ਉੱਥੇ ਵੀ ਪੁੱਜੀ ਹੈ।
ਜੀ ਜੀ।
ਤੇ ਸੋ ਇਸੇ ਤਰ੍ਹਾਂ ਹੀ ਜਿਨ੍ਹਾਂ ਨੂੰ ਗੁਰੂ ਪ੍ਰਤੀ ਸੇਵਾ ਭਾਵਨਾ ਵੀ ਹੈ, ਉਹ ਇੱਥੇ ਵੀ ਆਪਣਾ ਜੋ ਦਸਵੰਧ ਦੇ ਵਿੱਚੋਂ ਹੈ ਉਹ ਪੈਸਾ ਦੇ ਕੇ ਆਪਣਾ ਗੁਰੂ ਦੀ ਖੁਸ਼ੀ ਜਿਹੜੀ ਹੈ ਉਹ ਲੈ ਸਕਦੇ ਨੇ। ਸੋ ਇਸੇ ਤਰ੍ਹਾਂ ਹੀ ਅਸੀਂ ਕਵਾਂਗੇ ਸੰਗਤ ਨੂੰ ਕਿ ਪਲੀਜ਼ ਤੁਸੀਂ ਜਿਹੜਾ ਆ ਮੰਗੂਚੱਕ ਗੁਰਦੁਆਰਾ ਸਾਹਿਬ ਵਿਖੇ ਜੋ ਸੇਵਾ ਰਹਿ ਰਹੀ ਹੈ, ਪਿੱਛੇ ਬਚ ਰਹੀ ਹੈ, ਉਹਨੂੰ ਨਾਲ ਕਰਵਾਉਣ ਵਿੱਚ ਕਮੇਟੀ ਦਾ ਸਹਿਯੋਗ ਕਰੋ ਜੀ।
ਕਮੇਟੀ ਦਾ ਸਹਿਯੋਗ ਕਰੋ। ਔਰ ਤੁਹਾਨੂੰ ਦੱਸ ਦਈਏ ਕਿ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਫੋਨ ਨੰਬਰ ਵੀ ਦੇ ਦੇਵਾਂਗੇ, ਕਿਉਂਕਿ ਫਿਲਹਾਲ ਇਸ ਗੁਰਦੁਆਰਾ ਸਾਹਿਬ ਦਾ ਕੋਈ ਅਕਾਊਂਟ ਨੰਬਰ ਨਹੀਂ ਹੈ, ਕਿਉਂਕਿ ਇਹ ਇਹੋ ਹੀ 4-5 ਜਿਹੜੇ ਘਰ, 7 ਘਰ ਨੇ, ਇਹੀ ਆਪ ਸਾਂਭ ਸੰਭਾਲ ਕਰਦੇ ਨੇ। ਲੇਕਿਨ ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਨੇ ਉਹਨਾਂ ਦਾ ਕੰਟੈਕਟ ਨੰਬਰ ਜ਼ਰੂਰ ਅਸੀਂ ਤੁਹਾਨੂੰ ਦੇ ਦੇਵਾਂਗੇ ਇਸ ਡਿਸਕ੍ਰਿਪਸ਼ਨ ਦੇ ਵਿੱਚ ਵੀ, ਤੇ ਉਹਨਾਂ ਦੇ ਨਾਲ ਅਸੀਂ ਗੱਲ ਵੀ ਕਰਾਂਗੇ। ਔਰ ਤੁਹਾਨੂੰ ਇੱਕ ਚੀਜ਼ ਜ਼ਰੂਰ ਅਪੀਲ ਕਰਾਂਗਾ ਮੈਂ ਔਰ ਰਿਕੁਐਸਟ ਹੈ ਮੇਰੀ ਹੱਥ ਜੋੜ ਕੇ ਕਿ ਜਦੋਂ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸੇਵਾ ਕਰੋ ਤਾਂ ਜਿਵੇਂ ਕਿ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਇੱਥੋਂ ਦੀ ਰਸੀਦ ਬੁੱਕ ਦੀ ਰਸੀਦ ਜ਼ਰੂਰ ਨਾਲ ਲੈ ਲਓ, ਕਿਉਂਕਿ ਆਮ ਤੌਰ ਤੇ ਸੰਗਤ ਜਿਹੜੀ ਹੈ ਉਹ ਰਸੀਦ ਬੁੱਕ, ਰਸੀਦ ਜਿਹੜੀ ਹੈ ਉਹ ਨਹੀਂ ਕਟਵਾਉਂਦੀ ਤੇ ਫਿਰ ਹਿਸਾਬ ਕਿਤਾਬ ਦੇ ਵਿੱਚ ਬਾਅਦ ਦੇ ਵਿੱਚ ਫੇਰ ਬਦਲ ਹੋ ਜਾਂਦੇ ਨੇ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਧਰਮਪਾਲ ਸਿੰਘ ਹੈ ਜੀ।
ਜੀ ਧਰਮਪਾਲ ਜੀ, ਜਿਸ ਤਰੀਕੇ ਦੇ ਨਾਲ ਪਿੱਛੇ ਮੰਗੂ ਚੱਕ ਦੇ ਹਾਲਾਤ ਰਹੇ ਸੀ, ਮਗਰ ਫਿਰ ਤੋਂ ਮੈਂ ਦੇਖ ਰਿਹਾ ਕਿ ਤੁਸੀਂ ਬਿਲਕੁਲ ਥੋੜੇ ਜਿਹੇ ਘਰ ਔਰ ਇਸ ਗੁਰਦੁਆਰਾ ਸਾਹਿਬ ਨੂੰ ਮੁੜ ਕੇ ਉਸਾਰੀ ਕਰਕੇ ਵਧੀਆ ਸੋਹਣੇ ਤਰੀਕੇ ਦੇ ਨਾਲ ਤੁਸੀਂ ਕੰਮ ਚਲਾ ਰਹੇ ਹੋ। ਕੀ ਅਪੀਲ ਕਰੋਗੇ ਸਮੂਹ ਸੰਗਤ ਨੂੰ ਕਿ ਉਹ ਕਿਸ ਤਰ੍ਹਾਂ ਦਾ ਯੋਗਦਾਨ ਤੁਹਾਨੂੰ ਦੇਵੇ?
ਜਿਸ ਤਰ੍ਹਾਂ ਵੀਰ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਫਲੱਡ ਦੇ ਟਾਈਮ ਜਿਸ ਤਰ੍ਹਾਂ ਫਲੱਡ ਆਇਆ, ਕਾਫੀ ਫਲੱਡ ਆਇਆ ਇੱਥੇ।
ਬਹੁਤ ਜ਼ਿਆਦਾ।
ਤੇ ਮਹਾਰਾਜ ਦੇ ਸਰੂਪ ਵੀ ਸਾਨੂੰ ਇੱਥੋਂ ਚੁੱਕਣੇ ਪੈ ਗਏ ਔਰ ਸਿੰਬਲ ਜਾ ਕੇ ਅਸੀਂ ਸਿੰਬਲ ਮੋੜ ਜਾ ਕੇ ਵਿਰਾਜਮਾਨ ਕੀਤੇ ਸਨ।
ਚੁੱਕਣੇ ਪੈ ਗਏ ਸੀ।
ਤੇ ਫਿਰ ਵਾਪਸ ਮਹਾਰਾਜ ਦਾ ਪ੍ਰਕਾਸ਼ ਵਾਪਸ ਹੋਇਆ। ਉਹਦੀ ਵਜ੍ਹਾ ਨਾਲ ਹੁਣ ਇਹ ਕੀ ਸੀ ਕਿ ਇੱਕ ਤੇ ਸਾਡਾ ਬਾਰਿਸ਼ ਆਂਦੀ ਸੀ ਤੇ ਇਹਦੇ ਨਾਲ ਜਿਹੜਾ ਪਾਣੀ ਸੀ ਸਾਰਾ ਅੰਦਰ ਛੱਟਾ ਜਾਂਦਾ ਸੀ।
ਜੀ ਜੀ ਮੈਂ ਕਹਿੰਦਾ ਦਿਖਾ ਜੀ ਜੀ
ਸਾਰਾ ਅੰਦਰ ਛੱਟਾ ਜਾਂਦਾ ਸੀ, ਅੱਗੇ ਬਰਾਂਡਾ ਨਹੀਂ ਸੀ।
ਹੂੰ ਹੂੰ
ਤੇ ਅੰਦਰ ਸਾਰੀਆਂ ਚਾਦਰਾਂ ਵਗੈਰਾ ਜੋ ਅੰਦਰ ਮੈਟਿੰਗ ਵਗੈਰਾ ਸਾਰਾ ਖਰਾਬ ਹੋ ਜਾਂਦਾ ਸੀ। ਤੇ ਉਹਦੀ ਵਜ੍ਹਾ ਨਾਲ ਫਿਰ ਅਸੀਂ ਹੁਣ ਸਾਡੇ ਕੋਲ ਸੰਗਤ ਆਈ ਸੀ, ਸਿੰਬਲ ਦੀ ਸੰਗਤ ਨੇ ਵੀ ਕਾਫੀ ਸਹਿਯੋਗ ਕੀਤਾ। ਤੁਹਾਨੂੰ ਪਤਾ ਫਲੱਡ ਦੇ ਵਿੱਚ ਉਹਨਾਂ ਨੇ ਸਾਡੀ ਬੜੀ ਸੇਵਾ ਕੀਤੀ ਮੰਗੂ ਚੱਕ ਵਾਲਿਆਂ ਦੀ। ਤੇ ਹੋਰ ਵੀ ਬਟੈਰੇ ਤੋਂ ਸੰਗਤ ਆਈ ਸੀ, ਉਹ ਵੀ ਆਏ ਸਨ ਇੱਥੇ ਸਾਨੂੰ ਸੇਵਾ ਕਰਨ ਵਾਸਤੇ। ਫਿਰ ਉਹਨਾਂ ਦੇ ਅੱਗੇ ਅਸੀਂ ਇਹ ਆਪਣਾ ਜਿਹੜਾ ਸਮੱਸਿਆ ਸੀ ਗੁਰਦੁਆਰਾ ਸਾਹਿਬ ਦੀ, ਉਹ ਉਹਨਾਂ ਦੇ ਅੱਗੇ ਅਸੀਂ ਰੱਖੀ। ਤੇ ਬਟੈਰਾ ਦੀ ਸੰਗਤ ਨੇ ਉਹਨਾਂ ਨੇ ਉਸ ਨੂੰ ਸਮਝਿਆ, ਉਹਨੂੰ ਸਮਝਿਆ। ਮਹਿੰਦਰ ਸਿੰਘ ਹੋਰ ਸਨ, ਸੁਖਜੀਤ ਸਿੰਘ ਅਖਨੂਰ ਵਾਲੇ, ਬਟਹਿਰਾ ਵਾਲੇ।
ਜੀ ਜੀ ਹਾਂ, ਅਖਨੂਰ ਵਾਲੀ ਸਾਈਡ ਤੋਂ ਬਟਹਿਰਾ, ਉਧਰੋਂ ਸੰਗਤ ਆਈ ਸੀ, ਮੈਂ ਜਾਣਦਾ ਹਾਂ ਜੀ, ਉਹਨਾਂ ਨੇ ਵੀ ਸੇਵਾ ਕਾਫੀ ਕੀਤੀ ਸੀ।
ਉਸ ਟਾਈਮ ਕਹਿ ਗਏ ਸਨ ਕਿ ਆਪਣਾ ਸਾਡੇ ਕੋਲ 2.5 ਲੱਖ ਰੁਪਇਆ ਬਜਟ ਹੈਗਾ, ਤੁਸੀਂ ਕੰਮ ਸਟਾਰਟ ਕਰੋ, ਬਾਕੀ ਮਹਾਰਾਜ ਆਪ ਕਰਨ ਵਾਲੇ ਨੇ।
ਜੀ ਜੀ
ਤੇ ਬਾਕੀ ਕੰਮ ਸਟਾਰਟ ਕਰ ਦਿੱਤਾ ਤੇ ਉਹਨਾਂ ਨੇ ਸਰੀਏ ਦੀ ਸੇਵਾ ਕੀਤੀ ਹੈ, ਸਿਮਟ ਦੀ ਵੀ ਉਹ ਸੇਵਾ ਕਰ ਰਹੇ ਨੇ। ਤੇ ਬਾਕੀ ਹੁਣ ਸੰਗਤ ਅੱਗੇ ਵੀ ਸਾਡਾ
ਤੁਸੀਂ ਕਹਿ ਛੱਡਿਆ ਕਿ ਉਹਨਾਂ ਨੇ ਕਿਹਾ ਸੀ ਕਿ ਮਹਾਰਾਜ ਆਪ ਸਭ ਕੁਝ ਕਰਵਾ ਦੇਣਗੇ, ਤੇ ਫਿਰ ਮੇਰੇ ਖਿਆਲ 'ਚ ਸੰਗਤ ਨੂੰ ਜ਼ਿਆਦਾ ਅਸੀਂ ਅਪੀਲ ਕੀ ਕਰਨੀ ਹੈ। ਹੁਣ ਸੰਗਤ ਆਪ ਜਿਹੜੀ ਸੂਝਵਾਨ ਹੈ ਔਰ ਸਮਝਦੀ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਗੁਰੂ ਘਰ ਦੇ ਵਿੱਚ ਜਿਹੜੀ ਹੈ ਉਹ ਸੇਵਾ ਕਰਨੀ ਹੈ। ਇੱਥੇ ਦੇ ਜਿਹੜੇ ਮੁੱਖ ਸੇਵਾਦਾਰ ਨੇ ਉਹਨਾਂ ਦਾ ਤੁਸੀਂ ਫੋਨ ਨੰਬਰ ਬੋਲ ਦਿਓ, ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦੇਵਾਂਗੇ ਤਾਂ ਕਿ ਕੋਈ ਵੀ ਬੰਦਾ ਜਿਹੜਾ ਹੈ ਉਹ ਕੰਟੈਕਟ ਕਰੇ ਤੇ ਉਹ ਉਹਨਾਂ ਦੇ ਨਾਲ ਕਰੇ, ਤਾਂ ਕਿ ਉਸ ਤੋਂ ਬਾਅਦ ਜਿਹੜੀ ਹੈ ਉਹ ਸੇਵਾ ਨੂੰ ਜਿਹੜਾ ਹੈ ਉਹ ਕੀਤਾ ਜਾ ਸਕੇ। ਕੋਈ ਵੀ ਅਗਰ ਦਾਨੀ ਸੱਜਣ ਇੱਥੇ ਆ ਕੇ ਕਰਨਾ ਚਾਹੇ, ਤੁਸੀਂ ਫੋਨ ਨੰਬਰ ਬੋਲ ਦਿਓ।
ਫੋਨ ਜੇ ਪ੍ਰਧਾਨ ਸਾਹਿਬ ਨੇ, ਇਹਨਾਂ ਦਾ ਫੋਨ ਨੰਬਰ ਹੈ 8493985699।
8493985699। ਮੈਂ ਫਿਰ ਤੋਂ ਇੱਕ ਵਾਰ ਰਿਪੀਟ ਕਰ ਦਿਆਂ ਕਿ ਇਹਨਾਂ ਦਾ ਫੋਨ ਨੰਬਰ ਹੈ 8493985699। ਇਹ ਇੱਥੇ ਦੇ ਜਿਹੜੇ ਮੁੱਖ ਸੇਵਾਦਾਰ ਨੇ ਸਰਦਾਰ Surjit Singh Ji, ਤੁਸੀਂ ਉਹਨਾਂ ਦੇ ਨਾਲ ਗੱਲਬਾਤ ਕਰਕੇ ਜਿਹੜਾ ਹੈ ਜੋ ਵੀ ਸੇਵਾ ਤੁਸੀਂ ਕਰਨੀ ਚਾਹੋ ਉਹ ਇੱਥੇ ਕਰ ਸਕਦੇ ਹੋ। ਮੈਂ ਕਹਾਂਗਾ Surjit Singh Ji ਵੀ ਅਗਰ ਸਾਡੇ ਨਾਲ ਗੱਲਬਾਤ ਕਰ ਲੈਣ। ਵੀਰ ਜੀ, ਅੱਜ ਮੈਂ ਦੇਖ ਰਿਹਾ ਕਿ ਤੁਸੀਂ ਵੀ ਆਪੇ, ਮੈਂ ਕਹਾਂਗਾ ਕਿ ਦਿਖਾ ਦਿਓ ਕਿਸ ਤਰ੍ਹਾਂ ਪ੍ਰਧਾਨਗੀਆਂ ਭਾਲਣ ਵਾਲੇ ਤਾਂ ਬੜੇ ਦੇਖੇ ਆ, ਮਗਰ ਇਸ ਤਰ੍ਹਾਂ ਹੱਥੀਂ ਸੇਵਾ ਕਰਨ ਵਾਲੇ ਮੈਂ ਮੁੱਖ ਸੇਵਾਦਾਰ ਪਹਿਲੀ ਵਾਰ ਦੇਖ ਰਿਹਾ। ਤੋ ਕੀ ਕਹਿਣਾ ਚਾਹੋਗੇ ਸੰਗਤ ਨੂੰ, ਕੀ ਅਪੀਲ ਕਰਨਾ ਚਾਹੋਗੇ ਜੀ?
ਬਸ ਇਹ ਅਪੀਲ ਕਰਨੀ ਚਾਹੁੰਦਾ, ਸਾਡੀ ਥੋੜ੍ਹੀ ਮਦਦ ਕੀਤੀ ਜਾਏ, ਸਹਾਇਤਾ ਦਿੱਤੀ ਜਾਏ ਸਾਨੂੰ ਮਾੜੀ ਮੋਟੀ ਕੋਈ।
ਮੇਰੇ ਖਿਆਲ 'ਚ ਅਸੀਂ ਇਹ ਨਾ ਕਹੀਏ ਕਿ ਮਦਦ ਕੀਤੀ ਜਾਏ, ਅਸੀਂ ਇਹ ਕਹੀਏ ਕਿ ਅਗਰ ਸੰਗਤ ਜਿਹੜੀ ਹੈ ਉਹ ਆਪਣਾ ਫਰਜ਼ ਨਿਭਾ ਕੇ ਇਸ ਗੁਰੂ ਘਰ ਦੇ ਵਿੱਚ ਵੀ ਆਪਣੀ ਦਸਵੰਧ ਦੀ ਸੇਵਾ ਕਰੇ ਤੇ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ, ਜੀ।
ਸਿੰਬਲ ਤੋਂ ਵੀ ਵੀਰ ਸਾਡੇ ਨਾਲ ਜੁੜੇ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਅੱਜ ਤੁਸੀਂ ਵੀ ਇੱਥੇ ਪਹੁੰਚੇ ਹੋ ਮੰਗੂ ਚੱਕ ਦੇ ਵਿੱਚ, ਔਰ ਮੈਂ ਜਾਣਦਾ ਕਿ ਕਾਫੀ ਦੇਰ ਤੋਂ ਜਦੋਂ ਹੜ੍ਹ ਆਇਆ ਸੀ ਉਸ ਤੋਂ ਪਹਿਲੇ ਵੀ ਤੇ ਉਸ ਤੋਂ ਬਾਅਦ ਵੀ ਤੁਸੀਂ ਇੱਥੇ ਲਗਾਤਾਰ ਸੇਵਾ 'ਚ ਲੱਗੇ ਰਹਿੰਦੇ ਹੋ। ਕੀ ਕਹਿਣਾ ਚਾਹੋਗੇ ਇਸ ਗੁਰਦੁਆਰਾ ਸਾਹਿਬ ਦੇ ਬਾਰੇ 'ਚ?
ਵੀਰ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਬੇਨਤੀ ਕਰਦਾ, ਮੈਂ ਕੋਈ ਬੁਲਾਰਾ ਵੀ ਨਹੀਂ, ਅਗਰ ਮੇਰੇ ਤੋਂ ਕੋਈ ਗਲਤੀ ਹੋ ਗਈ ਮੈਂ ਪਹਿਲੇ ਮਾਫੀ ਮੰਗਦਾ ਉਹਦੇ ਤੋਂ। ਦੋ ਚਾਰ ਬੇਨਤੀ ਮੈਂ ਜ਼ਰੂਰ ਕਰਾਂਗਾ। ਸਭ ਤੋਂ ਪਹਿਲੇ ਤੇ ਇਹ ਹੈ ਕਿ ਇੱਥੇ ਜ਼ਰੂਰਤ ਸੀ, ਇਹਨਾਂ ਨੇ ਇਨੀਸ਼ੀਏਟਿਵ ਲਿਆ ਤੇ ਅੱਜ ਗੁਰੂ ਘਰ ਦਾ ਜੋ ਇਹਨਾਂ ਨੇ ਜ਼ਿਆਦਾ ਵੱਡਾ ਬਰਾਂਡਾ ਵੀ ਨਹੀਂ ਬਣਾਇਆ।
ਜੀ ਜੀ।
ਬਿਲਕੁਲ ਇੰਨਾ ਕੁ ਬਰਾਂਡਾ ਬਣਾਇਆ ਜਿਹਦੇ ਵਿੱਚ 20, 25, 100 ਬੰਦਾ ਬੈਠ ਸਕਦਾ ਹੈ। ਅੱਜ ਅਸੀਂ 4-4, 5-5 ਕਰੋੜ ਰੁਪਏ ਵੀਰ ਜੀ ਗੁਰੂ ਘਰਾਂ ਵਿੱਚ ਲਾ ਰਹੇ ਹਾਂ। ਬਿਲਕੁਲ। ਅਸੀਂ ਪ੍ਰਬੰਧਕ ਦਾ ਮਤਲਬ ਹੈ ਵੀਰ ਜੀ, ਪ੍ਰਧਾਨ ਦਾ ਮਤਲਬ ਹੈ ਹੱਥ ਵਿੱਚ ਝਾੜੂ ਹੋਏ, ਨਾ ਕਿ ਪ੍ਰਧਾਨ ਦਾ ਮਤਲਬ ਹੈ ਹੱਥ ਦੇ ਵਿੱਚ ਮਾਈਕ ਹੋਏ। ਅੱਜ ਅਸੀਂ ਕੀ ਕਰ ਰਹੇ ਹਾਂ, ਕਮੇਟੀਆਂ ਵਾਲੇ ਮਾਈਕ ਮਾਈਕ ਖੇਡ ਰਹੇ ਹਾਂ। ਗੁਰੂ ਘਰ ਦੀ ਜੇ ਪ੍ਰਧਾਨ ਦੀ ਤੁਸੀਂ ਐਗਜ਼ਾਮਪਲ ਦੇਖਣੀ ਹੈ, ਇਹ ਟੀ-ਸ਼ਰਟ ਦੇ ਵੀਰ ਦੇ, ਪ੍ਰਧਾਨ ਸਾਹਿਬ ਦੇ ਕਮੀਜ਼ ਦੇ ਉੱਪਰ, ਦਸਤਾਰ ਦੇ ਉੱਪਰ ਸੀਮਟ ਦੇ ਛਿੱਟੇ ਦੇਖ ਲਓ। ਪ੍ਰਧਾਨਗੀ ਦਾ ਮਤਲਬ ਹੈ ਇਹ ਜੋ ਵੀਰ ਸੇਵਾ ਕਰ ਰਹੇ ਨੇ। ਅਸੀਂ ਗੁਰੂ ਘਰ ਦੇ ਵਿੱਚ ਕੀ ਕਰ ਰਹੇ ਹਾਂ? ਸਿਆਸਤ ਲੈ ਕੇ ਆ ਰਹੇ ਹਾਂ। ਮੈਂ ਵੀਰ ਜੀ ਫਿਰ ਬੋਲ ਰਿਹਾ, ਮੈਂ ਅਗਰ ਪਹਿਲਾਂ ਅਗਰ ਕੁਝ ਕਿਸੇ ਬਾਰੇ ਗਲਤ ਕਹਿ ਜਾ, ਮੈਨੂੰ ਮਾਫ ਕਰ ਦਿਓ। ਅਸੀਂ ਬਹੁਤ ਗਲਤ ਰਾਹ ਤੁਰ ਪਏ ਹਾਂ। ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਪ੍ਰਧਾਨਗੀ ਦਾ ਉਪਦੇਸ਼ ਇਹ ਨਹੀਂ ਦਿੱਤਾ ਸੀ ਕਿ ਤੁਸੀਂ 5-5 ਕਰੋੜ ਰੁਪਇਆ ਗੁਰੂ ਘਰਾਂ ਵਿੱਚ ਲਗਾ ਕੇ ਤੁਸੀਂ ਅਗਰ ਤੁਹਾਨੂੰ ਕੋਈ ਬੰਦਾ, ਉਹ ਮੈਂ ਤੁਹਾਨੂੰ ਥੋੜਾ ਦੂਜੇ ਪਾਸੇ ਜਾ ਰਿਹਾ ਕਿਉਂਕਿ ਇਹ ਚੀਜ਼ ਉਹਦੇ ਨਾਲ ਇੰਟਰਲਿੰਕ ਕਰਦੀ ਹੈ, ਠੀਕ ਹੈ। ਅਗਰ ਅਸੀਂ ਗੁਰੂ ਘਰ ਬਣਾ ਰਹੇ ਹਾਂ, ਸਭ ਤੋਂ ਪਹਿਲੇ ਉਹਦੀ ਸਾਂਭ ਜ਼ਰੂਰੀ ਹੈ।
ਬਿਲਕੁਲ।
ਮੈਂ ਕੋਈ ਪ੍ਰਧਾਨ ਨਹੀਂ ਦੇਖਿਆ, ਵੱਡੇ ਵੱਡੇ ਅਹੁਦੇਦਾਰ ਕੋਈ ਨਹੀਂ ਦੇਖੇ, ਉਹਨਾਂ ਦਾ ਸਿਰਫ ਇੱਕੋ ਮਕਸਦ ਹੈ ਮਾਈਕ ਲੈਣਾ। ਜਦੋਂ ਕੁਝ ਹੋ ਗਿਆ ਕੱਲ ਨੂੰ ਤੁਸੀਂ ਉੱਥੇ ਸਟੇਟਮੈਂਟਾਂ ਦੇਣੀਆਂ, ਪਹਿਲੇ ਉਹਦੇ ਵਿੱਚ ਕੋਈ ਐਕਸ਼ਨ ਨਹੀਂ ਲੈਂਦਾ। ਮੈਂ ਇੱਕ ਵਾਰੀ ਫੇਰ ਸਾਰਿਆਂ ਨੂੰ ਬੇਨਤੀ ਕਰਦਾ, ਜਿੱਥੇ ਲੋੜ ਆ ਗੁਰੂ ਘਰ ਦੀ ਉੱਥੇ ਹੀ ਬਣਾਇਆ ਜਾਏ।
ਬਿਲਕੁਲ।
ਜਿੱਥੇ 20 ਘਰ ਹੈ, 50 ਘਰ ਹੈ, ਉੱਥੇ ਛੋਟਾ ਜਿਹਾ ਗੁਰੂ ਘਰ 10, 12, 15 ਲੱਖ ਰੁਪਏ ਲਗਾ ਕੇ ਬਹੁਤ ਵਧੀਆ ਗੁਰੂ ਘਰ ਬਣ ਜਾਂਦਾ ਹੈ। ਸਾਨੂੰ ਕੋਈ ਲੋੜ ਨਹੀਂ ਹੈ ਇੰਨਾ ਜ਼ਿਆਦਾ ਪ੍ਰਬੰਧ ਕਰਨ ਦੀ, ਇੰਨੀਆਂ ਜ਼ਿਆਦਾ ਬਿਲਡਿੰਗਾਂ ਬਣਾਉਣ ਦੀ, ਰੋਡਾਂ ਤੇ ਖੜੇ ਹੋ ਕੇ ਉਗਰਾਹੀਆਂ ਕਰਨ ਦੀ ਵੀਰ ਜੀ ਕੋਈ ਲੋੜ ਨਹੀਂ ਹੈ ਸਾਨੂੰ। ਇਹਨਾਂ ਨੂੰ ਜ਼ਰੂਰਤ ਸੀ, ਮਹਾਰਾਜ ਨੇ ਆਪ 3-4 ਲੱਖ ਦੀ ਸੇਵਾ ਕਰਾ ਕੇ ਤੇ ਇਹਨਾਂ ਦਾ ਬਾਹਰ ਦਾ ਬੈਠਣ ਦਾ ਜੋ, ਕਿਉਂਕਿ ਸਰਦੀਆਂ ਬਾਰਿਸ਼ਾਂ ਦੇ ਵਿੱਚ ਬਹੁਤ ਦਿੱਕਤ ਹੁੰਦੀ ਸੀ ਔਰ ਇਸ ਗੁਰੂ ਘਰ ਦੇ ਵਿੱਚ ਤਿੰਨ ਤੋਂ ਚਾਰ ਵਾਰੀ ਮਹਾਰਾਜ ਜੀ ਅੰਮ੍ਰਿਤ ਸੰਚਾਰ ਵੀ ਹੋਇਆ।
ਵਾਹ ਜੀ ਵਾਹ।
ਅਸੀਂ ਲੋਕ ਕੀ ਕਰ ਰਹੇ ਹਾਂ, ਵੱਡੇ ਵੱਡੇ ਗੁਰੂ ਘਰ ਬਣਾ ਰਹੇ ਹਾਂ, ਬਟ ਅੰਮ੍ਰਿਤ ਸੰਚਾਰ ਕਰਾ ਨਹੀਂ ਰਹੇ।
ਵਾਕਈ ਦੇ ਵਿੱਚ ਜਿਸ ਤਰ੍ਹਾਂ ਹੁਣ ਤੁਸੀਂ ਪਿਛਲੀ ਗੱਲ ਛੇੜੀ ਹੈ, ਜਿਹੜੇ 5-5, 5.5-5 ਕਰੋੜ ਦੇ ਗੁਰਦੁਆਰੇ ਬਣੇ ਸੀਗੇ, ਉਹਨਾਂ ਦੇ ਪ੍ਰਧਾਨਾਂ ਦਾ ਵੀ ਜਾਂ ਉੱਥੇ ਦੇ ਜਿਹੜੇ ਪ੍ਰਬੰਧਕ ਸੀ ਉਹਨਾਂ ਦਾ ਵੀ ਇਹੀ ਬਿਆਨ ਸੀ ਕਿ ਇੱਥੇ ਸਿਰਫ ਸਾਡੀ ਜ਼ਿੰਦਗੀ ਦੇ ਵਿੱਚ ਦੋ ਵਾਰੀ ਅੰਮ੍ਰਿਤ ਸੰਚਾਰ ਹੋਇਆ। ਪਰ ਭਾਗਾਂ ਵਾਲੇ ਨੇ ਇਸ ਇਲਾਕੇ ਦੇ ਪ੍ਰਬੰਧਕ ਵੀ।
ਵੀਰ ਜੀ, ਅਸੀਂ ਤੁਹਾਨੂੰ 50 ਤੋਂ 60 ਬੰਦਾ ਗਿਣ ਕੇ ਦੱਸ ਸਕਦੇ ਹਾਂ ਜਿਨ੍ਹਾਂ ਨੇ ਇੱਥੋਂ ਹੀ ਅੰਮ੍ਰਿਤ ਸੰਚਾਰ ਕੀਤਾ ਹੈ ਔਰ ਤਿਆਰ ਬਰ ਤਿਆਰ ਸਿੰਘ ਨੇ ਵੀਰ ਜੀ ਉਹ।
ਵਾਹ ਜੀ ਵਾਹ।
ਇਹ ਮਕਸਦ ਹੈ ਗੁਰੂ ਘਰ ਬਣਾਉਣ ਦਾ। ਇਦਾਂ ਦੀ ਕਮੇਟੀਆਂ, ਇਦਾਂ ਦੇ ਪ੍ਰਬੰਧਕ, ਜਿਸ ਤਰ੍ਹਾਂ ਵੀਰ ਜੀ, ਵੀਰ ਉਪਨੀਤ ਸਿੰਘ ਜੀ ਵੀ ਇੱਥੇ ਸੇਵਾ ਕਰ ਰਹੇ ਨੇ ਕਾਫੀ ਦੇਰ ਤੋਂ, ਇਹਨਾਂ ਦਾ ਵੀ ਬਹੁਤ ਯੋਗਦਾਨ ਹੈ ਤੇ ਇਸ ਤਰ੍ਹਾਂ ਦੇ ਇੱਥੇ ਸੇਵਾਦਾਰ ਹੋਣੇ ਚਾਹੀਦੇ ਨੇ। ਅਸੀਂ ਭੁੱਲ ਜਾਈਏ 4 ਕਰੋੜ, 5 ਕਰੋੜ ਦਾ ਗੁਰਦੁਆਰਾ, ਅਸੀਂ ਥੋੜਾ ਜਿਹਾ ਪੈਸਾ ਇਕੱਠਾ ਕਰਕੇ ਪਿੰਡ ਨੂੰ ਸੰਭਾਲ ਲਈਏ ਨਾ ਵੀਰ ਜੀ ਆਪਣੇ। ਜਿਸ ਤਰ੍ਹਾਂ ਵੀਰ ਗੁਰਚਰਨ ਸਿੰਘ ਜੀ ਆਪਣੇ ਪਿੰਡ ਸ਼ੀਆਂ ਚੱਕ ਵੀ ਸੇਵਾ ਕਰ ਰਹੇ ਨੇ ਵੀਰ ਜੀ, ਸੱਤ ਘਰ ਸਾਰੇ ਨੇ, ਸੱਤ ਘਰ ਸਾਰੇ ਨੇ। ਔਰ ਮੈਂ ਅੱਜ ਮਾਈਕ ਦੇ ਵਿੱਚ ਗੱਲ ਕਹਿਣਾ ਚਾਹ ਰਿਹਾ, ਇਹਨਾਂ ਨੇ ਕਮੇਟੀ ਬਿਠਾਈ। ਮੈਂ ਫਿਰ ਆਫ ਟਾਪਿਕ ਜਾ ਰਿਹਾ, ਬਟ ਦੱਸਣਾ ਬਹੁਤ ਜ਼ਰੂਰੀ ਹੈ, ਠੀਕ ਹੈ। ਪਹਿਲਾ ਨੰਬਰ ਮੈਂ ਇਸੇ ਕਰਕੇ ਮਾਈਕ ਦੇ ਅੱਗੇ ਨਹੀਂ ਆਉਂਦਾ, ਜਦੋਂ ਆਉਂਦਾ ਫਿਰ ਬਹੁਤ ਕੁਝ। ਸੰਗਤ ਨੇ ਪੂਰੀ ਸਹਿਯੋਗ ਦਿੱਤਾ, ਜੈਕਾਰਾ ਲਾਇਆ ਕਿ ਅਸੀਂ ਰੋਜ਼ ਸੋਵਾਂਗੇ। ਜਦੋਂ ਸੌਣ ਦੀ ਵਾਰੀ ਆਈ, ਕੈਮਰੇ ਰਿਕਾਰਡਿੰਗ ਦੇਖ ਲਓ, 7 ਦਿਨ ਹੋ ਗਏ ਵੀਰ ਜੀ।
ਕੈਮਰੇ ਦੀ ਰਿਕਾਰਡਿੰਗ ਦੇਖੀ ਭਾਈ ਇਹ ਪਿਛਲੇ ਜਦੋਂ ਦਾ ਜਥੇਦਾਰ ਸਾਹਿਬ ਜੰਮੂ ਦੇ ਵਿੱਚ ਆ ਕੇ ਅਨਾਉਂਸ ਕਰ ਗਏ ਨੇ, ਇਕੱਲੇ ਹੀ ਗੁਰੂ
ਦੇਖੀਏ ਤੁਸੀਂ। ਇਹ ਵੀਰ ਜੀ ਇਕੱਲੇ ਸੋ ਰਹੇ ਨੇ। 7 ਦਿਨ ਹੋ ਗਏ ਅਸੀਂ ਗੁਰੂ ਘਰ। ਮੈਂ ਫਿਰ ਕਹਿ ਰਿਹਾ ਜੀ, 4 ਕਰੋੜ ਲਾਉਣ ਦਾ ਕੋਈ ਫਾਇਦਾ ਨਹੀਂ ਹੈ ਜੇ ਤੁਸੀਂ ਗੁਰੂ ਘਰ ਦਾ ਪਹਿਰਾ ਨਹੀਂ ਦੇ ਸਕਦੇ। ਇਹ ਵੈਸੇ ਕਿ ਇਹਨਾਂ ਦੇ ਫਾਦਰ ਸਾਹਿਬ ਪ੍ਰਧਾਨ ਸਨ, ਜਦੋਂ ਚੜ੍ਹਾਈ ਕਰ ਗਏ ਤੇ ਇਹਨਾਂ ਦਾ ਜਦੋਂ ਅੰਤਿਮ ਜਦੋਂ ਹਾਂਜੀ, ਜਦੋਂ ਦਸਵੇਂ ਦੀ ਅਰਦਾਸ ਸੀ, ਉਦੋਂ ਹੀ ਕਮੇਟੀ ਰਹੀ ਵੀਰ ਜੀ, ਮੰਨ ਨਹੀਂ ਰਹੇ ਸਨ।
ਮਤਲਬ ਸੇਵਾ
ਉਦੋਂ ਹੀ ਕਮੇਟੀ ਵਾਲਿਆਂ ਨੇ ਇਹਨਾਂ ਨੂੰ ਕਹਿ ਦਿੱਤਾ ਕਿ ਤੁਸੀਂ ਸੇਵਾ ਅੱਗੇ ਕਰੋ, ਤੇ ਉਦੋਂ ਤੋਂ ਇਹ ਤਿਆਰ ਬਰ ਤਿਆਰ ਹੋ ਕੇ ਸੇਵਾ ਕਰ ਰਹੇ ਨੇ ਵੀਰ ਜੀ। 7 ਦਿਨ ਹੋ ਗਏ ਨੇ ਵੀਰ ਜੀ, ਕੋਈ ਘਰੋਂ ਨਹੀਂ ਨਿਕਲ ਰਿਹਾ, ਵੀਰ ਇਕੱਲੇ ਸੋ ਰਹੇ ਨੇ। ਤੇ ਸੰਗਤ ਨੂੰ ਵੀ ਮੈਂ ਅਪੀਲ ਕਰਦਾ, ਬੇਨਤੀ ਕਰਦਾ ਕਿ ਤੁਸੀਂ ਵੀ ਥੋੜਾ ਸੁਚੇਤ ਹੋਵੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਦਰਦ ਰੱਖੋ। ਸਾਰੇ ਵਾਰੀ ਵਾਰੀ ਡਿਊਟੀ ਲਗਾ ਕੇ ਅਗਰ 40 ਘਰ ਨੇ, ਇੱਕ ਇੱਕ ਬੰਦਾ ਘਰ ਦਾ ਵੀ ਸੋਏਗਾ ਤੇ ਵੀਰ ਜੀ 40 ਦਿਨ ਬਾਅਦ ਡਿਊਟੀ ਨੰਬਰ ਆਏਗਾ ਵੀਰ ਜੀ।
ਇਹ ਬੜੀ ਵੱਡੀ ਗੱਲ ਵੀਰ ਨੇ ਕਹਿ ਦਿੱਤੀ ਹੈ। ਅਸੀਂ ਆਫ the topic ਮੈਂ ਵੀ ਨਹੀਂ ਸੀ ਜਾਣਾ ਚਾਹੁੰਦਾ, ਲੇਕਿਨ ਮੈਂ ਫਿਰ ਇੱਕ ਵਾਰ ਅਪੀਲ ਕਰਦੇ ਹਾਂ ਕਿ ਗੁਰੂ ਘਰ ਮੰਗੂ ਚੱਕ, ਜਿੱਥੇ ਹੜ੍ਹ ਆਇਆ ਸੀ, ਬੜਾ ਇਸ ਪਿੰਡ ਨੂੰ ਬੜਾ ਹਾਈਲਾਈਟ ਵੀ ਕੀਤਾ ਗਿਆ ਸੀ ਔਰ ਹਾਈਲਾਈਟ ਹੋਇਆ ਵੀ ਸੀ, ਕਿਉਂਕਿ ਇੱਥੇ ਬਹੁਤ ਨੁਕਸਾਨ ਹੋਇਆ ਸੀ। ਉਸੇ ਗੁਰੂ ਘਰ, ਉਸੇ ਪਿੰਡ ਦੇ ਵਿੱਚ ਇਹ ਗੁਰੂ ਘਰ ਹੈ ਔਰ ਇਸ ਗੁਰੂ ਘਰ ਦਾ ਮੈਂ ਫਿਰ ਤੋਂ ਇੱਕ ਵਾਰ ਐਡਰੈਸ ਦੇ ਦੇਵਾਂ। ਮੀਰਾਂ ਸਾਹਿਬ ਤੋਂ ਰਿੰਗ ਰੋਡ ਤੇ ਚੜ੍ਹੋ, ਅਖਨੂਰ ਰੋਡ ਵਾਲੀ ਸਾਈਡ ਅਗਰ ਜਾ ਕੇ ਤੇ 1.5 ਕਿਲੋਮੀਟਰ ਬਾਅਦ ਇੱਕ ਖੱਬੇ ਹੱਥ ਰਿੰਗ ਰੋਡ ਦੇ ਬਿਲਕੁਲ ਕਿਨਾਰੇ ਜਿਹੜਾ ਹੈ ਨਿਸ਼ਾਨ ਸਾਹਿਬ ਲੱਗਿਆ ਹੋਇਆ ਔਰ ਉੱਥੇ ਇਹ ਤੁਹਾਨੂੰ ਗੁਰੂ ਘਰ ਮਿਲ ਜਾਏਗਾ। 8 ਤੋਂ 10 ਘਰ ਨੇ, ਸੱਤ-ਅੱਠ ਘਰ ਨੇ ਸ਼ਾਇਦ, ਔਰ ਉਹਨਾਂ ਨੇ ਹੀ ਇਸ ਦੀ ਸਾਂਭ ਸੰਭਾਲ ਰੱਖੀ ਹੋਈ ਹੈ। ਮੈਂ ਇੱਕ ਹੋਰ ਚੀਜ਼ ਜਿਹੜੀ ਆਫ the record ਉਹੀ ਦੱਸਣਾ ਚਾਹਾਂਗਾ, ਲੈਂਟਰ ਦੇ ਬਾਰੇ ਚ ਮੈਂ ਵੀਰ ਨੂੰ ਕਹਾਂਗਾ ਦਿਖਾ ਦਿਓ। ਲੈਂਟਰ ਜਿਹੜਾ ਹੈ ਉਹਦੀ ਸੇਵਾ ਜਿਹੜੀ ਹੈ ਬਸ ਸ਼ੁਰੂ ਹੋਣ ਵਾਲੀ ਹੈ। ਇਸ ਤੋਂ ਬਾਅਦ ਹੋਰ ਬੜਾ ਕੰਮ ਹੈ ਜਿਹੜਾ ਲੈਂਟਰ ਪੈਣ ਤੋਂ ਬਾਅਦ ਹੁੰਦਾ ਹੈ, ਪਲਸਤਰ ਦਾ ਕੰਮ ਹੈ, ਫਿਨਿਸ਼ਿੰਗ ਦਾ ਕੰਮ ਹੈ, ਫਰਸ਼ ਦਾ ਕੰਮ ਹੈ। ਕੋਈ ਵੀ ਗੁਰਸਿੱਖ ਵੀਰ, ਭੈਣ ਭਰਾ, ਬਜ਼ੁਰਗ ਇੱਥੇ ਆਪਣੀ ਦਸਵੰਧ ਰਾਹੀਂ ਸੇਵਾ ਕਰਨਾ ਚਾਹੇ ਤਾਂ ਜਿਹੜਾ ਨੰਬਰ ਅਸੀਂ ਬੋਲਿਆ ਸੀ, ਉਸ ਨੰਬਰ ਦੇ ਉੱਤੇ ਸੰਪਰਕ ਕਰਕੇ ਇੱਥੇ ਸੇਵਾ ਕਰ ਸਕਦੇ ਨੇ ਔਰ ਆਪਣੀ ਰਸੀਦ ਵੀ ਇੱਥੋਂ ਜ਼ਰੂਰ ਲੈਣ। ਮੈਂ ਹੁਣ ਆਫ the record ਜਾ ਕੇ ਇਸ ਛੋਟੇ ਜਿਹੇ ਗੁਰੂ ਘਰ ਦੀ ਸਿਕਿਉਰਿਟੀ ਦੀ ਮੈਂ ਜ਼ਰੂਰ ਗੱਲ ਕਰਾਂਗਾ। ਅਸੀਂ ਬੜੇ ਬੜੇ ਵੱਡੇ ਵੱਡੇ ਘਰ ਦੇਖੇ, ਗੁਰੂ ਘਰ, ਜਿੱਥੇ ਕਿ ਗਰਿੱਲਾਂ ਨਹੀਂ ਲੱਗੀਆਂ ਹੋਈਆਂ, ਸਿਰਫ ਸ਼ੀਸ਼ੇ ਲੱਗੇ ਹੋਏ ਨੇ। ਔਰ ਇਹ ਦੇਖੋ, ਇਸ ਗੁਰੂ ਘਰ ਦੇ ਵਿੱਚ ਕਮ ਸੇ ਕਮ ਮੈਂ ਤੁਹਾਨੂੰ ਦੱਸ ਦਿਆਂ ਕਿ ਗਰਿੱਲਾਂ ਲੱਗੀਆਂ ਹੋਈਆਂ ਨੇ, ਸ਼ੀਸ਼ੇ ਨੇ, ਤੇ ਸ਼ੀਸ਼ੇ ਦੇ ਅੰਦਰ ਅਗਰ ਅਸੀਂ ਦੇਖੀਏ ਤੇ ਗਰਿੱਲਾਂ ਵੀ ਲੱਗੀਆਂ ਹੋਈਆਂ ਨੇ। ਔਰ ਇਸੀ ਤਰੀਕੇ ਦੇ ਨਾਲ ਅਗਰ ਅਸੀਂ ਦਰਵਾਜ਼ੇ ਦੇਖੀਏ ਤੇ ਦਰਵਾਜ਼ੇ ਵੀ ਬਹੁਤ ਸੋਹਣੇ ਔਰ ਵੱਡੇ ਦਰਵਾਜ਼ੇ ਜਿਹੜੇ ਨੇ ਉਹ ਇੱਥੇ ਲਗਾਏ ਗਏ ਨੇ। ਫਿਲਹਾਲ ਅਸੀਂ ਇਸ ਦੀ ਜ਼ਿਆਦਾ ਗੱਲ ਨਾ ਕਰੀਏ, ਗੁਰੂ ਘਰਾਂ ਦੀ ਸਾਂਭ ਸੰਭਾਲ ਸਾਨੂੰ ਆਪ ਕਰਨੀ ਪੈਣੀ ਹੈ। ਲੈਂਟਰ ਦੀ ਸੇਵਾ ਮੈਂ ਫਿਰ ਤੋਂ ਦੱਸ ਦਿਆਂ ਚੱਲ ਰਹੀ ਹੈ। ਤੋ ਆਪ ਜੀ ਨੂੰ ਮੈਂ ਦਿਖਾ ਦਿੰਨਾ ਕਿ ਇਸ ਵੇਲੇ ਇਹ ਗੁਰੂ ਘਰ ਜਿਹੜਾ ਹੈ, ਫਿਰ ਤੋਂ ਇੱਕ ਵਾਰ ਨਿਸ਼ਾਨ ਸਾਹਿਬ ਤੁਸੀਂ ਦੇਖ ਰਹੇ ਹੋ। ਇਸ ਨਿਸ਼ਾਨ ਸਾਹਿਬ ਜਿਹੜਾ ਹੈ ਤੁਹਾਨੂੰ ਮੀਰਾ ਸਾਹਿਬ ਤੋਂ ਆਂਦੇ ਹੋਏ, ਅਗਰ ਤੁਸੀਂ ਅਖਨੂਰ ਵੱਲ ਆਂਦੇ ਹੋ ਤਾਂ ਇਹ ਉੱਪਰ ਰਿੰਗ ਰੋਡ ਹੈ ਸਾਹਮਣੇ, ਇਸ ਰਿੰਗ ਰੋਡ ਦੇ ਖੱਬੇ ਪਾਸੇ, ਮੀਰਾ ਸਾਹਿਬ ਤੋਂ ਆਂਦੇ ਹੋਏ ਖੱਬੇ ਪਾਸੇ ਤੇ ਅਖਨੂਰ ਤੋਂ ਮੀਰਾ ਸਾਹਿਬ ਵਾਲੀ ਸਾਈਡ ਜਾਂਦੇ ਹੋਏ ਸੱਜੇ ਪਾਸੇ ਆਪ ਜੀ ਨੂੰ ਨਿਸ਼ਾਨ ਸਾਹਿਬ ਜਿਹੜਾ ਹੈ ਇਹ ਸਾਹਮਣੇ ਸਾਹਮਣੇ ਦਿਖਾਈ ਦੇ ਜਾਏਗਾ। ਔਰ ਆਪ ਜੀ ਰਿੰਗ ਰੋਡ ਤੋਂ, ਮੈਂ ਫਿਰ ਤੋਂ ਦੱਸ ਦਿਆਂ ਕਿ ਮੀਰਾ ਸਾਹਿਬ ਤੋਂ ਆਂਦੇ ਖੱਬੇ ਪਾਸੇ ਔਰ ਅਖਨੂਰ ਤੋਂ ਆਂਦੇ ਮੀਰਾ ਸਾਹਿਬ ਵੱਲ ਸੱਜੇ ਪਾਸੇ ਇਹ ਗੁਰੂ ਘਰ ਦੀ ਸੇਵਾ ਜਿਹੜੀ ਹੈ ਇਸ ਵੇਲੇ ਚੱਲ ਰਹੀ ਹੈ। ਆਪ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਕੋਈ ਵੀ ਵੀਰ, ਭੈਣ, ਬਜ਼ੁਰਗ ਜਿਹੜੇ ਨੇ ਉਹ ਸੇਵਾ ਕਰਨੇ ਚਾਹਣ ਆਪਣੀ ਦਸਵੰਧ ਰਾਹੀਂ, ਤਾਂ ਇਸ ਗੁਰੂ ਘਰ ਦੇ ਵਿੱਚ ਆ ਕੇ, ਚਾਹੇ ਆਪ ਆ ਕੇ ਜਾਂ ਫੋਨ ਨੰਬਰ ਤੇ ਉੱਤੇ ਕੰਟੈਕਟ ਕਰਕੇ ਤੁਸੀਂ ਸੇਵਾ ਕਰ ਸਕਦੇ ਹੋ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਗੁਰੂ ਘਰਾਂ ਦੀ ਜਿਹੜੀ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।